ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸਾਰਿਆਂ ਦਾ? ਠੀਕ ਹੋ? ਅੱਜ ਸੰਡੇ ਸੀ ਤੇ ਐਸ਼ ਦੋ ਤਿੰਨ ਦਿਨਾਂ ਤੋਂ ਕਰ ਰਹੀ ਹੈ ਕਿ ਪਾਪਾ ਮੈਂ ਜਾਣਾ ਹੈ ਪਨ ਫਨ ਪੁੱਛੋ, ਤੇ ਚਲੋ ਆਪਾਂ ਉਹਨੂੰ ਪੁੱਛਦੇ ਹਾਂ ਫਿਰ। ਰੈਡੀ ਹੈ ਵੈਸੇ ਤਾਂ ਉਹ। ਹਾਂਜੀ ਐਸ਼, ਕੀ ਹਾਲ ਹੈ? ਠੀਕ ਹੋ?
ਹਾਂ, ਠੀਕ ਆ।
ਤੁਸੀਂ ਆਪਾਂ ਚੱਲ ਗਏ ਹੁਣ
ਕਿੱਥੇ?
ਪਨ ਫਨ।
ਚਲੋ।
ਚਲੋ ਫਿਰ ਚੱਲਦੇ ਹਾਂ। ਰੈਡੀ ਹੋ ਤੁਸੀਂ?
ਹਾਂ, ਮੈਂ ਬਾਲਾ ਐਕਸਾਈਟਡ ਆ।
ਓਕੇ। ਅੱਛਾ, ਵੈਰੀ ਗੁੱਡ, ਆ ਜਾਓ ਫਿਰ, ਰੈਡੀ।
Thank you.
Welcome ਪੁੱਤ, ਆ ਜਾਓ। ਮੇਰਾ ਪੁੱਤ ਰੈਡੀ ਹੈ। ਦਿਖਾਓ ਸਾਰਿਆਂ ਨੂੰ ਕਿੱਦਾਂ ਕਿਹੜੇ ਸੈਂਡਲ ਪਾਏ ਆ। ਵੈਰੀ ਗੁੱਡ, ਬਹੁਤ ਸੋਹਣਾ ਲੱਗ ਰਿਹਾ। ਚਲੋ ਮੰਮਾ ਨੂੰ ਪੁੱਛਦੇ ਆ, ਮੰਮਾ ਰੈਡੀ ਆ? ਜੀ ਰੈਡੀ ਹੋ ਤੁਸੀਂ ਪਨ ਫਨ ਜਾਣ ਲਈ?
ਹਾਂਜੀ ਹਾਂਜੀ, ਰੈਡੀ। ਰੈਡੀ।
ਓਕੇ, ਚਲ ਚੱਲ ਗਏ।
ਹੋਰ ਪ੍ਰੋਮਿਸ ਕੀਤਾ ਸੀਗਾ ਸਵਿਮਿੰਗ ਪੂਲ ਕੋਲ ਜਾਵਾਂਗੇ।
ਸਵੀਮਿੰਗ ਪੂਲ ਵੀ ਜਾਣਾ ਹੈ?
ਹਾਂ।
ਪੁੱਤ ਅੱਜ ਆਪਾਂ ਫਨ ਫਨ ਚੱਲਦੇ ਆ ਉੱਥੇ, ਤੇ ਸਵੀਮਿੰਗ ਪੂਲ ਪਾਪਾ ਕੱਲ ਨੂੰ ਲੈ ਜਾਣਗੇ ਤੁਹਾਨੂੰ।
ਠੀਕ ਹੈ।
ਅੱਛਾ, ਦਾਦੀ ਵੀ ਰੈਡੀ ਹੋ ਕੇ ਆ ਗਏ। ਹੋ ਗਏ ਰੈਡੀ?
ਹਾਂਜੀ, ਹੋ ਗਏ ਜੀ।
ਚੱਲ ਹੋ ਗਏ ਜੀ। ਚਲੋ ਜੀ ਫਿਰ ਮੰਮਾ ਨੂੰ ਬੁਲਾਓ। ਮੰਮਾ ਕਿੱਥੇ ਰਹਿ ਗਏ?
ਮੰਮਾ ਕਿੱਥੇ ਰਹਿ ਗਈ?
ਦਾਦੀ ਦਾਦੀ ਨੂੰ ਇੰਨਾ ਚਾਅ ਚੜਿਆ, ਮੰਮਾ ਨੂੰ ਲੌਕ ਹੀ ਲਾਤਾ ਅੰਦਰ।
ਹਾਂ, ਲੌਕ ਹੀ ਲਾਤਾ।
ਚਲੋ ਠੀਕ ਹੈ।
ਮੈਂ ਤਾਂ ਛੱਡ ਗਈ ਸੀ।
ਲੌਕ ਹੀ ਲਾਤਾ ਸੀ।
ਹੋਰ।
ਠੀਕ ਹੈ। ਡੈਡੀ ਅੰਦਰ ਨਹੀਂ?
ਡੈਡੀ ਅੰਦਰ ਸੀ।
ਹਾਂ ਬਈ ਐਸ਼, ਓਕੇ ਚਲੇ?
ਚਲੇ।
ਚਲੋ ਜੀ। ਠੀਕ ਹੈ, ਠੀਕ ਹੈ, ਓਕੇ ਓਕੇ। ਹਾਂਜੀ ਐਸ਼, ਅਨਲਿਮਟਿਡ ਕਾਰਡ ਦੋ ਬਣਾ ਲਏ ਆ। ਲੋ, ਆ ਲਓ ਜੀ। ਹਾਂਜੀ ਚਲੋ। ਸਟੀਅਰਿੰਗ ਨੂੰ ਮੂਵ ਕਰੋ।
ਮੈਮ, ਰੇਸ ਤੇ ਪੈਰ ਰੱਖ ਕੇ ਘੁਮਾਓ। ਰੇਸ ਤੇ ਪੈਰ ਰੱਖ ਕੇ ਘੁਮਾਓ ਸਟੀਅਰਿੰਗ। ਇੱਕ ਸਾਈਡ ਨਾ ਮੋੜਿਆ ਕਰੋ।
ਹਾਂਜੀ ਐਸ਼, ਕੀ ਕਰਨਾ? ਇੱਥੇ ਜਾਣਾ? ਖੜ ਜਾਓ, ਚੱਲਦੇ ਹਾਂ। ਐਸ਼, ਫਸਟ ਹੋਣਾ, ਠੀਕ ਹੈ? ਪੂਰੀ ਫਾਸਟ ਚਲਾਉਣਾ। ਰੇਸ ਦੇ ਕੇ, ਠੀਕ ਹੈ ਪੁੱਤ? ਚਲੋ ਜੀ, ਰੇਸ ਰੇਸ ਦੇ ਦਿਓ ਫੁੱਲ, ਰੇਸ ਦੇ ਦਿਓ ਫੁੱਲ। ਹਜੇ ਨਾ ਕਰੋ, ਹਜੇ ਨਾ ਕਰੋ, ਜਦੋਂ ਕੋਈ ਅੱਗੇ ਆਇਆ ਉਦੋਂ ਕਰਿਓ। ਚਲੋ ਚਲੋ ਚਲੋ, ਉੱਪਰ ਚੜਾ ਦਿਓ ਇਹਦੇ। ਕੋਈ ਐਸੇ ਤਰ੍ਹਾਂ ਐ ਘੁਮਾਓ ਨਾ, ਐਂ ਕਰੋ। ਕੋਈ ਵਿੱਚ ਵਿੱਚ ਉਹ very good, very good. Fourth Ash, race full. ਹਾਰਨ ਰਹਿਣ ਦੋ ਤੁਸੀਂ, ਭਜਾਓ ਪੂਰੀ ਤੇਜ਼। ਕੋਈ ਆ ਕਿੱਥੇ ਚੜਾਤਾ?
ਐਸ਼ ਦਾ ਸਿਰ ਆਈ ਜਾਂਦਾ ਮੂੰਹ ਤੇ।
ਕੈਂਸਲ ਅ ਫਰੋਮ।
ਐਸ਼ ਦਾ।
ਹਾਂਜੀ ਹਾਂਜੀ।
ਵਿਚਾਲੇ ਜੇ ਕਰ ਲਓ।
ਆ ਪਿੰਕ ਜਿਹਾ ਚੱਕ ਲੈਣਾ, ਬੇਬੀ ਪਿੰਕ ਜਿਹਾ ਥੋੜਾ ਜਿਹਾ ਉਧਰ ਨੂੰ ਕਰੋ, ਥੋੜਾ ਜਿਹਾ। ਤੇ ਹੁਣ ਆ ਇਧਰ ਆਪਦੇ ਸਾਈਡ ਕਰ ਲਓ, ਥੋੜਾ ਥੋੜਾ ਇੱਧਰ ਨੂੰ ਕਰੋ, ਮੇਰੇ ਵਾਲੀ ਸਾਈਡ ਅੱਗੇ ਨੂੰ ਕਰੋ। ਥੋੜਾ ਦੱਬ ਦੋ ਛੇਤੀ, ਨੈਕਸਟ ਟਾਈਮ ਹੋ ਜਾਣਾ। ਹਾਂ, ਉਹ ਤੇ ਮੇਰਾ ਨਹੀਂ ਹੋਲ ਹੋ ਜਾਣਾ। ਇੱਧਰ ਨੂੰ ਕਰ ਲਓ ਥੋੜਾ।
ਚੱਲ ਠੀਕ ਹੈ।
ਨਹੀਂ ਨਹੀਂ, ਚੱਲੋ।
ਐਸ਼ ਉੱਪਰ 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 ਚੜ੍ਹ ਜਾਓ। ਓਏ ਐਸ਼, ਇਹਦੇ ਵਿੱਚੋਂ ਦੀ ਆਇਓ ਇੱਧਰ ਦੀ। ਐਚੂ, ਆ ਜਾਓ, ਆ ਜਾਓ।
我是这次观光旅的向导之虎，欢迎来到我们的恐龙岛奇妙之旅。我和飞行员阿奇带着大家和恐龙们来次美丽的邂逅。
ਹਾਂਜੀ, ਕਿਵੇਂ ਲੱਗ ਰਿਹਾ? ਇਹ ਤਾਂ ਸਟਾਰਟ ਹੀ ਹੋਇਆ।
Please sit tight and hold firm to get yourself ready.
ਅੱਗੇ ਦੇਖ।
We are departing soon.
No way, Archie. Don't tell me that you drink again.
Oh, no, no, no. I'm just stuffed and kind of sleepy.
Look, that's a pterosaur flying in the gorge.
There is a gathering spot. I'll let you see it clearer.
Look, there are Triceratops and Virus drinking water, and a Stegosaurus.
Isn't it a perfect sightseeing view? Ready to pass through the canyon.
What a narrow canyon! Ah! Be careful! You're gonna fall into the water. Watch out!
Let me show you the scenery from up high.
I think there might be Tyrannosaurus playing. Let's have a look.
Where?
Shh! Don't disturb them. We must not let them think we are not their friend.
Let me show you the scenery from up high.
I think there might be Tyrannosaurus playing. Let's have a look.
Where?
Shh! Don't disturb them. We must not let them think we are not their friend.
Please sit tight and hold firm to get yourself ready.
ਅੱਗੇ ਦੇਖ।
We are departing soon.
No way, Archie. Don't tell me that you drink again.
Oh, no, no, no. I'm just stuffed and kind of sleepy.
Look, that's a pterosaur flying in the gorge.
There is a gallery spot. I'll let you see it clearer.
Look, there are Triceratops and Varanus drinking water, and a Stegosaurus.
Isn't it a perfect sightseeing view? Ready to pass through the canyon.
What a narrow canyon! Ah! Be careful! You're gonna fall into the water. Watch out! What? Aren't we targeted by pterosaurs? Look out, Archie!
ਚਲੋ, ਪਹਿਲਾਂ ਮੇਰੀ ਵਾਰੀ ਆ, ਫੜੋ।
ਮੈਂ ਫੜਾਂ?
ਪਹਿਲਾਂ ਫਿਰ ਇੱਕ ਜਾਣਾ, ਦੋ ਬੋਲਾਂ ਫਿਰ ਦੂਸਰਾ ਦੋ।
ਤਿੰਨ ਡਿੱਗ ਗਈਆਂ।
ਤਿੰਨ ਰਹਿ ਗਿਆ ਸੀ। ਹੁਣ ਮੇਰੀ।
ਹੁਣ ਇਹਨਾਂ ਦੀ ਵਾਰੀ ਹੈ ਨਾ। ਚਲੋ, ਉਧਰ ਅੱਠ ਪੁਆਇੰਟ ਹੈ।
ਕਿੰਨੇ ਕੁ ਜ਼ੋਰ ਨਾਲ ਮਾਰਨੀ ਹੋਊਗੀ?
ਜ਼ੋਰ ਦੀ ਮਾਰਨਾ, ਦੇਖ ਕੇ ਮਾਰੋ ਤੁਸੀਂ, ਟਰਾਈ ਕਰੋ। ਨੀਵਾਂ ਪੂਰਾ ਹੋ ਕੇ ਆ, ਉੱਪਰੋਂ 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 ਮਾਰੋ ਨਾ। ਐਂ ਤਾਂ ਜਾਣੀ ਨਹੀਂ, ਐਂ ਤਾਂ ਬਾਲ ਹੀ ਨਹੀਂ ਪਹੁੰਚਣੀ। ਵੈਰੀ ਗੁੱਡ, ਇੱਕ ਵੀ ਨਹੀਂ ਡਿੱਗੀ। ਜ਼ੋਰ ਦੀ ਮਾਰੋ ਨਾ, ਥੋੜਾ ਜਿਹਾ ਜ਼ੋਰ ਲਾ ਕੇ।
ਥੋੜਾ ਜ਼ੋਰ ਲਾ ਕੇ ਮਾਰੋ ਉੱਪਰੋਂ। ਆ ਦੋਨੇ ਇਹਦੇ ਦੋ ਉਂਗਲਾਂ ਇਹਦੇ ਚ, ਇੱਕ ਇੱਧਰ। ਪੂਰਾ ਜ਼ੋਰ ਲਾ ਕੇ ਮਾਰਿਓ ਪੂਰਾ। ਉੱਪਰੋਂ ਉੱਪਰੋਂ ਮਾਰੋ, ਐ ਥੋੜੀ ਜਾਊਗੀ। ਵੈਰੀ ਗੁੱਡ, ਇਹ ਵੀ ਗਈ। ਜ਼ੀਰੋ ਪੁਆਇੰਟ ਇੱਧਰ।
ਕਿਵੇਂ ਮਾਰਦੇ ਹੋ ਤੁਸੀਂ? ਦਿਖਾਓ ਮੈਨੂੰ।
ਆ ਦੇਖੋ,
ਹਾਂ,
ਵੈਰੀ ਗੁੱਡ, ਇੱਕ ਰਹਿ ਗਈ। ਉੱਪਰ ਕਰੋ ਇੱਧਰ। ਉਹ ਦੇਖੋ, ਇੱਕ ਬਾਲ ਰਹਿ ਗਈ। ਪੁਆਇੰਟ ਦਿਖਾਇਓ ਉੱਪਰ। ਇਹ ਕੀ ਗੱਲ ਹੋ ਗਈ? ਮੇਰੀ ਇੱਕ ਰਹਿ ਗਈ ਸੀ ਯਾਰ।
ਆਉਣਗੀਆਂ ਦੁਬਾਰਾ। ਆਉਗੀ ਆਉਗੀ।
ਮੈਂ ਵੀ ਆਈ ਵੀ ਚਾਂਸ ਆ ਗਈ, ਇੱਕ ਆ ਗਈ।
ਉਹ ਸੇ
ਦੇਖਦੇ ਆ। ਏ, ਵੈਰੀ ਗੁੱਡ। ਉੱਪਰ ਗਿਆ ਸਾਹਮਣੇ। ਹੁਣ ਤੁਹਾਡੀ ਵਾਰੀ ਹੈ।
ਮੇਰਾ ਤੁਸੀਂ ਮਾਰ ਲਓ, ਮੈਂ ਤਾਂ ਪਾਈ ਤਾਂ ਹੈ ਨਹੀਂ।
ਜਿਹੜੀਆਂ ਉਹ ਸਾਹਮਣੇ ਰੈੱਡ ਹੈ ਨਾ, ਰੈੱਡ ਲਾਈਨ, ਉਹਦੇ ਤੇ ਮਾਰੋ, ਫੇਰ ਹੀ ਅੱਗੇ ਜਾਊਗੀ। ਪੂਰੀ ਜ਼ੋਰ ਲਾ ਕੇ ਚਲੋ। ਵੈਰੀ ਗੁੱਡ, ਇਸ ਵਾਰ ਤਾਂ ਕੁਛ ਤਾਂ ਸਿੱਟੇ। ਏ ਜਾ ਯਾਰ, ਤੇਰਾ ਤਾਂ ਇੱਕ ਵੀ ਨਹੀਂ ਸਿੱਟਦੀ। ਚੱਲ ਕੋਈ ਨਾ ਕੋਈ ਨਾ, ਚੱਕੋ, ਚਾਂਸ ਹੈਗਾ। ਪੁਆਇੰਟ ਇੱਧਰ ਹੈਗੇ ਆ ਤੇਈ ਜ਼ੀਰੋ। ਵਾਈਟ ਹੋਣ ਦੋ। ਚਲੋ ਇੱਧਰ ਬਾਈ ਤੋਂ ਸਿੱਖਦੇ ਹੋਏ। ਬਾਈ ਆਉਣਾ ਤਾਂ ਜ਼ੀਰੋ ਹੀ ਆ, ਜਿੰਨਾ ਮਰਜ਼ੀ ਸਿਖਾ ਲਓ। ਚਲੋ ਚਲੋ। ਉਹ ਲੈ, ਇਸ ਵਾਰ ਵੀ ਆਂਡਾ। Very good.
Zoom ਕਰ ਲਿਆ ਸੀ ਐਂ।
ਆਏ ਪੈ ਗਈ। ਐ ਤੋਂ ਆਓ। ਏ ਸ਼ੁਕਰ ਹੈ, ਇਸ ਵਾਰ ਤਾਂ ਮੈਨੂੰ ਲੱਗਦਾ ਟਾਰਗੇਟ ਵਾਹਵਾ ਲੈ ਗਏ ਨੰਬਰ। ਚਲੋ ਪੰਜ ਨੰਬਰ ਤਾਂ ਹੋਏ।
ਉਹ ਇੱਧਰ ਚੁਤਾਲੀ ਤੇ ਪੰਜ। ਇਹ ਵੈਰੀ ਗੁੱਡ। ਚਲੋ ਚੱਕੋ, ਗੁੱਡ। ਉਧਰ ਨਹੀਂ ਜਾਣਾ ਐਸ਼। ਚਲੋ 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 ਚਲੋ। ਇਹ ਵੈਰੀ ਗੁੱਡ। ਇਸ ਵਾਰ ਤਾਂ ਲੱਗਦਾ ਇੱਕ ਹੀ ਹੈ, ਰਿਜ਼ਲਟ ਹੋ ਗਿਆ।
We are in twenty seventy-seven now, with artificial intelligence having developed a profound self-awareness.
ਐਸ਼, ਐਸ਼, ਮਜ਼ਾ ਆ ਰਿਹਾ ਦੇਖ।
The world is on the verge of breaking up. We are going to secretly transport two A I decoding cores and place them in a source server in Mars to prevent the intrusion of human civilization sequence.
ਐਸ਼,
This journey is full of unknowns. Time is running out. Let's go. Unidentified flying object logged. Look out! Labyrinths of shapes and forms. Once we pass through the asteroid belt, we'll be able to rendezvous with our partners. Ooh, so thrilling! Have you
ਐਸ਼ ਨੂੰ ਆਹ ਗੇਮ ਬਾਹਲੀ ਪਸੰਦ ਆਈ ਤੇ ਦੂਰੀ ਵਾਰ ਫੇਰ ਸਟਾਰਟ ਕਰਾਤਾ ਐਸ਼ ਨੂੰ। ਹਨਾ ਐਸ਼, ਬਹੁਤ ਮਜ਼ਾ ਆਇਆ ਨਾ ਪਹਿਲਾਂ? ਇਹਨੇ ਫੇਰ ਦੂਰੀ ਵਾਰ ਸਟਾਰਟ ਕਰਾਤਾ। ਇਸ ਵਾਰ ਹੋਰ ਕੋਈ ਗੇਮ ਕਰਵਾਈ ਹੈ, ਅਲਾਦੀਨ। ਆ ਓਏ ਓਏ, ਆਹ ਬਾਲੀ ਓਏ ਆ ਐਸ਼, ਦੱਸ ਦਿਓ ਕਿਹੜੀ ਗੇਮ ਲਾਉਣੀ ਹੈ ਤੁਸੀਂ? ਦੱਸਤਾ? ਸ਼ੇਰ ਵਾਲੀ, ਓਕੇ।
ਆਪਾਂ ਸਾਰਿਆਂ ਨੂੰ ਆਈ ਮਾਰਨਾ।
ਚਲੋ ਐਸ਼, ਚਲੋ। ਸਟਾਰਟ ਕਰੋ। ਉਹ ਨਹੀਂ ਪਈ। ਚਲੋ ਹੁਣ ਤੁਹਾਡੀ ਵਾਰੀ। ਵੈਰੀ ਗੁੱਡ।
ਇੱਕ ਮਿੰਟ, ਤੁਸੀਂ ਹਟ ਜਾਓ। ਇੱਕ ਮਿੰਟ, ਚਲੋ ਮੰਮੀ।
ਤੇਰੀ ਵਾਰ ਮਾਮੀ।
ਮੈਂ ਤਾਂ
ਚਲੋ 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 ਚਲੋ। ਚੱਲ।
ਚਲੋ ਚਲੋ, ਨੈਕਸਟ ਪਾਓ, ਨੈਕਸਟ। ਹਾਂ ਐਸ਼, ਕੀ ਖਾਣਾ ਪੁੱਤ?
ਪੀਜ਼ਾ।
ਪੀਜ਼ਾ। ਚਲੋ ਪੀਜ਼ਾ ਦੇਖਦੇ ਆ ਫਿਰ ਆਪਾਂ ਆਊਟਲੈਟ ਦੇ ਵਿੱਚੋਂ। ਓਏ ਓਏ, ਸਾਹਮਣੇ ਹੀ ਡੋਮੀਨੋਸ ਹੈ ਐਸ਼।
ਹਾਂ।
ਇਹਨਾਂ ਤੇ ਟਰਾਈ ਕਰਦੇ ਆ, ਚਲੋ ਠੀਕ ਹੈ।
ਹਾਂ।
ਹਾਂ ਐਸ਼, ਕਿਵੇਂ ਰਿਹਾ ਪਨ ਫਨ ਚ?
ਬਹੁਤ ਮਜ਼ਾ ਆਇਆ, thank you ਪਾਪਾ।
ਅੱਛਾ, ਪੂਰਾ ਮਜ਼ਾ ਕੀਤਾ। ਕਿਹੜੀ ਗੇਮ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ?
ਮੈਂ ਸਾਰਿਆਂ ਤੋਂ ਬੜਾ ਲੱਗੀ ਉਹ ਉਹ ਵੱਡੀ ਗੇਮ।
ਕਿਹੜੇ ਵਾਲੀ? ਜਿਹੜੀ ਆਪਾਂ ਤਿੰਨੇ ਬੈਠੇ ਸੀ ਕਾਰ ਦੇ ਵਿੱਚ, ਉਹ ਦੇਖ ਕੇ ਸੀ ਡਾਇਨਾਸੌਰ ਵਾਲੀ?
ਫਲਾਈਂਗ ਕੈਮਰਾ ਅੱਛਾ ਲੱਗਿਆ ਸੀ, ਉਹ ਫਲਾਈਂਗ ਕੈਮਰਾ ਸੀਗਾ।
ਹਾਂ, ਮੈਨੂੰ ਅੱਛਾ ਲੱਗਿਆ ਸੀ।
ਚਲੋ ਵਧੀਆ, ਠੀਕ ਆ। ਐਸ਼, ਗਰਮ ਨਹੀਂ? ਖਾ ਲਓ, ਚੱਲ ਕੋਈ ਨੀ। ਪੀਜੇ ਨਾਲ ਸਾਡਾ ਢਿੱਡ ਨਹੀਂ ਭਰਿਆ ਤੇ ਅਸੀਂ ਆ ਗਏ ਹਾਂ ਦਿੱਲੀ ਸ਼ਾਹੀ ਚਾਪ ਵਾਲਿਆਂ ਦੇ। ਇੱਥੇ ਦੇਖਦੇ ਇਹਨਾਂ ਦੀ ਚਾਂਪ ਟਰਾਈ ਕਰਕੇ ਦੇਖਦੇ ਹਾਂ ਕਿਵੇਂ ਦੀ ਹੈ। ਲੋ ਜੀ, ਆਪਣੀ ਨਿਊਡਲ ਤੇ ਚਾਂਪ ਆ ਗਈ। ਇੱਧਰ ਕੰਮ ਚੱਕਤਾ। ਲੋਕ ਕਹਿੰਦੇ ਤੁਸੀਂ ਸਲਿਮ ਬਹੁਤ ਹੋ। ਸਾਡੇ ਸਲਿਮ ਦਾ ਹੋਣ ਦਾ ਕਾਰਨ ਇਹੀ ਚੀਜ਼ਾਂ ਹੈ, ਹਨਾ? ਆਪਾਂ ਖਾਂਦੇ ਤਾਂ ਕੁਛ ਨਹੀਂ ਯਾਰ, ਤਾਂਹੀਓ ਤਾਂ ਆਪਾਂ ਇੰਨੇ ਸਲਿਮ ਹੈ, ਪਤਲੇ ਆ।
ਬਸ ਇੰਨਾ ਹੀ ਖਾਂਦੇ ਆ।
ਜੇ ਆਪਾਂ ਕੁਛ ਖਾਣ ਲੱਗ ਗਈਏ ਫਿਰ ਤਾਂ ਬਸ ਪਤਾ ਨਹੀਂ ਕੀ ਕੁਛ ਹੋਵੇ। ਚੱਲ ਗਿਆ ਐਸ਼? ਚਲੋ ਫਿਰ ਹੋ ਜਾਓ ਖੜੇ। ਸਿੱਧੂ ਮੂਸੇ ਵਾਲੇ ਵਾਂਗੂ ਹਜੇ ਮੁੱਕਿਆ ਨਹੀਂ। ਚਾਂਪ ਖਾ ਕੇ, ਪੀਜ਼ਾ ਖਾ ਕੇ ਤੇ ਬ੍ਰਿਜ ਵਾਸੀ ਵਾਲਿਆਂ ਦੇ ਫੇਰ ਆ ਗਏ ਗੋਲ ਗੱਪੇ ਖਾਣ। ਕਿਹੜੇ ਕਰਾਉਣੇ ਆ? ਸੂਜੀ ਵਾਲੇ? ਮੈਂ ਤੂੰ ਆਟੇ ਵਾਲੇ ਖਵਾ ਦੇ ਯਾਰ, ਆਟੇ ਵਾਲੇ ਤੇ ਸੂਜੀ ਵਾਲੇ। ਚੱਕ ਤਾਂ ਕੰਮ ਇਹਨਾਂ ਨੇ ਤਾਂ ਗੋਲ ਗੱਪਿਆਂ ਦਾ। ਐ ਤੁਸੀਂ ਵੀ ਖਾ ਰਹੇ ਹੋ ਓਏ? ਤੁਸੀਂ ਨਹੀਂ ਖਾਣਾ?
ਪਾਣੀ ਦਾ।
ਪਾਣੀ ਪੀਣਾ? ਪਾਣੀ ਤਾਂ ਪਾਪਾ ਵੀ ਪੀਣਗੇ ਯਾਰ।
Thank you ਪਾਪਾ, ਮੈਨੂੰ ਤੁਸੀਂ ਇੰਨਾ ਕੁਝ ਖਿਲਾ ਕੇ ਲਿਆਏ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਫੋਲੋ ਕਰੋ। Hi guys, bye guys.